ਤੇਗ ਬਹਾਦਰ ਜੀ ਮਹਾਰਾਜ ਸਿੱਖੀ ਦਾ ਪ੍ਰਚਾਰ ਕਰਦੇ ਹੋਏ, ਲੋਕਾਂ ਨੂੰ ਜਾਗਰਤ ਕਰਦੇ ਹੋਏ, ਜਗਾਉਂਦੇ ਹੋਏ ਮਹਾਰਾਜ ਜੀ ਇਲਾਹਾਬਾਦ ਪਹੁੰਚੇ। ਇਲਾਹਾਬਾਦ ਜਦੋਂ ਪਹੁੰਚੇ ਆ, ਮਹਾਰਾਜ ਜੀ ਨੇ ਆਪਣੀ ਬਾਣੀ ਅੰਦਰ ਜ਼ਿਕਰ ਕੀਤਾ ਕਿ ਮੁਰ ਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤਰਬੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤਾਏ। ਤਰਬੇਣੀ ਤਿੰਨਾਂ ਨਦੀਆਂ ਦਾ ਸੰਗਮ, ਇਲਾਹਾਬਾਦ, ਪ੍ਰਾਗਰਾਜ ਕਹਿੰਦੇ ਉਹਨੂੰ, ਪ੍ਰਾਗਰਾਜ। ਉੱਥੇ ਤਿੰਨ ਨਦੀਆਂ ਦਾ ਸੰਗਮ ਹੈ, ਗੰਗਾ, ਜਮਨਾ ਤੇ ਸਰਸਵਤੀ ਗੁਪਤ ਹੋ ਕੇ ਵਰਤਦੀ ਹੈ ਉਹ। ਤੇ ਹਿੰਦੂ ਲੋਕ ਉਹਨੂੰ ਤੀਰਥ ਮੰਨਦੇ ਆ। ਤੇ ਮਹਾਰਾਜ ਜੀ ਤੀਰਥਾਂ ਤੇ ਜਾਣ ਦਾ ਕਾਰਨ ਇਹ ਸੀ ਵੀ ਤੀਰਥਾਂ ਤੇ ਲੋਕ ਇਕੱਠੇ ਹੁੰਦੇ ਆ, ਕਿੱਥੇ ਇਕੱਲੇ ਇਕੱਲੇ ਬੰਦੇ ਨੂੰ ਗੱਲ ਸਮਝਾਉਣੀ ਤੇ ਕਿੱਥੇ ਇਕੱਠ ਦੇ ਵਿੱਚ ਆਪਣੀ ਗੱਲ ਕਰ ਲੈਣੀ। ਗੁਰੂ ਨਾਨਕ ਸਾਹਿਬ ਵੀ ਇਸ ਤਰ੍ਹਾਂ ਹੀ ਕਰਦੇ ਰਹੇ। ਪ੍ਰਚਾਰ ਦਾ ਇੱਕ ਢੰਗ ਹੈ, ਇੱਕ ਤਰੀਕਾ ਹੈ ਪ੍ਰਚਾਰ ਦਾ। ਇਹ ਨਹੀਂ ਕਿ ਮਹਾਰਾਜ ਜੀ ਕੋਈ ਉਸ ਤੀਰਥਾਂ ਨੂੰ ਮੰਨਦੇ ਸੀ ਜਾਂ ਕੁਛ, ਇੱਕ ਤਰੀਕਾ ਸੀ ਮਹਾਰਾਜ ਦਾ ਵੀ ਜਿੱਥੇ ਬਹੁਤੇ ਲੋਕ ਇਕੱਠੇ ਹੋਣਗੇ ਉੱਥੇ ਮੇਰੀ ਗੱਲ ਬਹੁਤਿਆਂ ਤੱਕ ਪਹੁੰਚੇਗੀ, ਕਿਉਂਕਿ ਉਦੋਂ ਦਾ ਪ੍ਰਚਾਰ ਦੇ ਸਾਧਨ ਨਹੀਂ ਸੀ ਨਾ ਇੰਨੇ। ਅੱਜ ਜਿਵੇਂ ਸਾਡੇ ਕੋਲੇ ਪ੍ਰਚਾਰ ਦੇ ਕਿੰਨੇ ਸਾਧਨ ਨੇ, ਇੱਥੇ ਬੈਠੇ ਆ ਆਪਾਂ, ਇੱਥੇ ਬੈਠ ਕੇ ਆਪਣੀ ਗੱਲ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਦੀ ਕਰ ਸਕਦੇ ਆ ਆਪਾਂ, ਪਰ ਉਦੋਂ ਇੰਨੇ ਸਾਧਨ ਨਹੀਂ ਹੈਗੇ ਸੀ। ਉਦੋਂ ਤਾਂ ਜਿੱਥੇ ਇਕੱਠ ਹੁੰਦਾ ਸੀ ਉਹ ਇਕੱਠ ਦੇ ਵਿੱਚ ਹੀ ਲੋਕ ਗੱਲ ਸੁਣਦੇ, ਲੋਕਾਂ ਨੇ ਸੁਣਨੀ ਤੇ ਗਾਂਹ ਜਾ ਕੇ ਕਰਨੀ, ਤੇ ਕਈ ਕਈ ਦਿਨ ਲੱਗ ਜਾਂਦੇ ਸੀ ਗੱਲ ਪਹੁੰਚਦਿਆਂ। ਤੇ ਮਹਾਰਾਜ ਜੀ ਨੇ ਸੋਚਿਆ ਵੀ ਤਾਂ ਹੀ ਦੇਖੋ ਜਿਹੜੇ ਗੁਰੂ ਘਰ ਦੇ ਵਿੱਚ ਗੁਰਪੁਰਬ ਜਾਂ ਕੋਈ ਦਿਹਾੜੇ ਮਨਾਉਂਦੇ ਨਾ, ਜੋੜ ਮੇਲੇ ਆਪਾਂ, ਉਹਨਾਂ ਦਾ ਵੀ ਕਾਰਨ ਇਹੀ ਮਨਾਉਣ ਦਾ। ਸੰਗਰਾਂਦ, ਮੱਸਿਆ, ਪੁੰਨਿਆ ਜੇ ਮਨਾਉਂਦੇ ਆਪਾਂ, ਵੀ ਹੋ ਸਕਦਾ ਵੀ ਕੋਈ ਬੰਦਾ ਰੋਜ਼ ਨਾ ਆਉਂਦਾ ਹੋਵੇ ਗੁਰੂ ਘਰ, ਤੇ ਸੰਗਰਾਂਦ ਵਾਲੇ ਦਿਨ ਆ ਕੇ ਗੁਰੂ ਘਰ ਬੈਠ ਜਾਵੇ, ਉੱਥੇ ਬਾਣੀ ਦੀ ਕਥਾ ਸੁਣ ਲਵੇ, ਪਾਠ ਸੁਣ ਲਵੇ, ਤੇ ਸੁਣਨ ਨਾਲ ਉਹਦਾ ਮਨ ਬਦਲ ਜਾਵੇ। ਕਾਰਨ ਇਹੀ ਆ ਇਕੱਠ ਕਰਨ ਦਾ ਵੀ ਗੱਲ ਜਿਹੜੀ ਆ ਗੁਰਮਤਿ ਦੀ ਬਹੁਤਿਆਂ ਤੱਕ ਪਹੁੰਚੇ। ਤੇ ਮਹਾਰਾਜ ਜੀ ਦਾ ਵੀ ਤੀਰਥਾਂ ਤੇ ਜਾਣ ਦਾ ਇਹੀ ਕਾਰਨ ਸੀ ਕਿ ਉੱਥੇ ਬਹੁਤਿਆਂ ਤਾਈਂ, ਲੋਕਾਂ ਤਾਈਂ ਸਾਡੀ ਗੱਲ ਪਹੁੰਚ ਸਕੇ, ਵੀ ਅਸੀਂ ਜਿਹੜੀ ਗੱਲ ਮਹਾਰਾਜ ਦ੍ਰਿੜ ਕਰਾ ਰਹੇ ਸੀ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਮਹਾਰਾਜ ਕਹਿੰਦੇ ਨਾ ਕਿਸੇ ਤੋਂ ਡਰਨਾ, ਇਹ ਉਪਦੇਸ਼ ਦਿੱਤਾ ਮਹਾਰਾਜ ਜੀ ਨੇ। ਇਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਘਰ ਦਾ ਉਪਦੇਸ਼ ਹੈ ਕਿ ਨਾ ਕਿਸੇ ਤੋਂ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ। ਇਹ ਮਹਾਰਾਜ ਜੀ ਦ੍ਰਿੜ ਕਰਾ ਰਹੇ ਸੀ ਲੋਕਾਂ ਨੂੰ ਵੀ ਗਿਆਨਵਾਨ ਤੁਸੀਂ ਹੋਵੋ, ਕਿਸੇ ਤੋਂ ਦਬ ਕੇ ਨਹੀਂ ਰਹਿਣਾ ਤੇ ਨਾ ਹੀ ਕਿਸੇ ਨੂੰ ਡਰਾਉਣਾ, ਕਿਉਂਕਿ ਉਦੋਂ ਡਰਾ ਕੇ, ਲਾਲਚ ਦੇ ਕੇ, ਡਰ ਪਾ ਕੇ ਮਨੁੱਖ ਦਾ ਧਰਮ ਬਦਲਿਆ ਜਾ ਰਿਹਾ ਸੀ। ਤੇ ਮਹਾਰਾਜ ਜੀ ਜਗਾ ਰਹੇ ਸੀ ਲੋਕਾਂ ਨੂੰ। ਤੇ ਜਦੋਂ ਉਸ ਤਰਬੇਣੀ ਤੇ ਪਹੁੰਚੇ ਮਹਾਰਾਜ ਜੀ ਕਹਿੰਦੇ।